ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਰਮਾਤਮਾ ਸਭ ਨੂੰ ਹੀ ਖੁਸ਼ੀਆਂ ਬਖਸ਼ੇ, ਅਹ ਜਿਨ੍ਹਾਂ ਦੇ ਵਿੱਚ ਧੀਆਂ ਭੈਣਾਂ ਹੈ, ਉਹ ਆਪਣੇ ਮਾਂ-ਬਾਪ ਦੇ ਕਹਿਣ ਦੇ ਵਿੱਚ ਰਹਿ ਕੇ ਆਪਣੇ ਘਰੋਂ ਰੁਖਸਤ ਹੋਣ, ਤੇ ਪਰਮਾਤਮਾ ਇੰਨਾ ਕੁ ਬਲ ਬਖਸ਼ੇ ਵੀ ਧੀਆਂ ਦੇ ਜੋ ਅਰਮਾਨ ਹੈ ਉਹ ਮਾਂ-ਬਾਪ ਆਪਣੇ ਬਲ ਤੇ ਪੂਰੇ ਕਰ ਸਕਣ। ਸੋ ਤੁਹਾਨੂੰ ਪਤਾ ਹੀ ਵੀ ਸਾਡੇ ਅ, ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਜੀ, ਉਹਦੇ ਸੰਬੰਧ ਦੇ ਵਿੱਚ ਨਾਨਕੇ ਆ ਰਹੇ ਆ ਜੀ, ਤੇ ਨਾਨਕਿਆਂ ਦਾ ਕਰਾਂਗੇ ਜੀ welcome. ਦੇਖਾਂਗੇ ਵੀ ਕਿੱਦਾਂ ਦਾ ਮਾਹੌਲ ਕ੍ਰੀਏਟ ਹੁੰਦਾ, ਇਹ ਤੁਸੀਂ ਹੁਣ ਬਲੌਗ ਦੇ ਵਿੱਚ ਦੇਖਿਓ। ਤੇ ਚੱਲਦਾ ਜੀ ਮੈਂ ਉੱਪਰ ਨੂੰ, ਫਿਲਹਾਲ ਮੈਂ ਥੱਲੇ ਖੜਾ ਜੀ, ਮੈਂ ਆਇਆ ਰੋਪੜ ਤੇ ਹੁਣੇ ਸਮਾਨ ਜਾ ਲੈ ਕੇ, ਤੇ ਮੈਨੂੰ ਮੇਰੇ ਕੰਨਾਂ 'ਚ ਭਿਣਕ ਜੀ ਪਹੁੰਚ ਗਈ ਵੀ ਨਾਨਕੇ ਆਉਣੇ ਵਾਲੇ ਆ, ਤੇ ਮੈਂ ਚਲੋ ਬਲੌਗ ਸ਼ੁਰੂ ਕਰ ਲੈਂਦਾ, ਤੇ ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਰੌਣਕਾਂ ਲੱਗੀਆਂ ਪਈਆਂ ਜੀ ਘਰ 'ਚ, ਜੱਚੇ ਬੱਚੇ ਲੱਗੇ ਹੁਣ ਤਿਆਰ ਸ਼ਾਮ ਦੇ ਪ੍ਰੋਗਰਾਮ ਵਾਸਤੇ।
ਹੂੰ।
ਨਾਨਕੇ ਕਿੱਥੇ? ਬੱਲੇ, ਮਾਮੀ ਤਾਂ ਸਾਡੀ ਪਛਾਣ ਹੀ ਨਹੀਂ ਹੁੰਦੀ ਇੱਥੇ ਰੱਖ।
ਮਾਮੀ ਨੇ ਰਾਜਾ ਰਾਣੀ ਪਾਈ ਵੀ ਆ।
ਹਾਂ,
ਹੋਰ
ਹਾਂ,
ਤਾਂ ਨਹੀਂ ਅਗਲੀ ਵਿਚਾਰ ਹੁੰਦੀ।
ਇਹ ਭਾਂਜੇ ਪਵਾਵੇ ਤੇ ਮਾਪੀ ਨਾ ਪਾਵੇ।
ਹਾਂ,
ਇਹ ਨਹੀਂ ਹੋ ਸਕਦਾ।
ਇਹ ਸੂਟ ਨਾਲ ਦੀ ਜੁੱਤੀ ਪਾਏ ਕੱਲ ਵਾਲੇ ਨਾਲ ਦੀ।
ਲੈ ਲਾ।
ਕਿਹੜੇ ਕੱਲ ਵਾਲੇ ਨਾਲ ਦੀ?
ਜਿਹੜਾ ਕੱਲ ਨੂੰ ਸੂਟ ਪਾਉਣਾ।
ਹੋਰ ਆ ਹੈਗੀਆਂ ਆਪਣੇ ਕੋਲ।
ਉਹ ਅੱਜ ਵੀ ਪਾ ਲੈਂਦੀ ਆ।
ਨਾ ਇੱਕ ਹੋਰ ਲਿਆਂਦੀ, ਉਹ ਪਾ ਲਾ।
ਉਹ ਨਹੀਂ, ਉਹ ਪਾਰਟੀ ਪਰਵਾਣੀ ਆ।
ਹਾਂ
ਉਹ ਕਰ
ਮਾਮੀ ਦੇ ਭਾਈ ਆ ਰਹੇ ਆ, ਅਗਲੀ ਨੇ ਟੌਰ ਨਹੀਂ ਕੱਢਣੀ।
ਹਾਂ।
ਉਹ ਕਰ।
ਹੈਂ।
ਆਹੋ, ਪਾਰਟੀ ਤੇ ਪੈ ਜੂ ਵਿਆਹ ਵਾਲੇ ਨਾਲ ਤਾਂ ਟੌਰ ਜੀ ਨਾ ਖਰਾਬ ਹੋਣ ਕੱਲ ਵਿਆਹ।
ਹੂੰ।
ਅੱਛਾ ਅੱਛਾ ਜੀ।
ਉਹ ਮਾਮਾ ਮਾਮੀ ਨੂੰ ਸਮਝਾ
ਇਹ
ਲਾ ਗੱਲਾਂ
ਲੱਛਣ
ਲੈ।
ਬੁਰੀਆਂ ਕਰਦੀ ਆ, ਮਾਮੇ ਮਾਮੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ।
ਮਾੜੇ ਕਰਦੀ ਆ।
ਸਾਡੇ ਵਿਹੜੇ ਦੇ ਵਿੱਚ ਜਾਮਣ
ਸਾਡੇ ਬਾਲ
ਉਹ
ਜੁੱਤੀ ਪਾ ਕੇ ਚੜਦੀ।
ਕਰਦੀ ਆ, ਸਾਡੇ ਵਿਹੜੇ ਦੇ ਵਿੱਚ
ਹੈਲੋ, ਦੇ ਵਿੱਚ ਜਾਮਣ ਜੁੱਤੀ ਪਾ ਕੇ ਚੜਦੀ ਐ।
ਜਾਮਣ ਨਹੀਂ ਭੱਜਦੇ, ਫਿਰ ਉਲਟੀਆਂ ਕਰਦੀ ਆ ਉੱਪਰ ਤੇ।
ਜਾਮਣ ਨਹੀਂ, ਜਾਮਣ ਨਹੀਂ ਬਚਦੀ ਵਾ, ਉਲਟੀਆਂ ਕਰਦੀ ਆ।
ਜਾਮਣ ਬਚਦੇ
ਹੁਣ ਨੀਚੇ ਤਾਂ ਟੀ-ਸ਼ਰਟ ਪਈ ਆ।
ਲੈ ਮੈਂ ਠੀਕ ਐ,
ਉਹ ਲਾ ਜਾਵੇ ਸ਼ਾਮ ਤੱਕ।
ਉਧਰ ਉਹ ਦੇਖ ਲਈ, ਇੱਧਰ ਨੂੰ
ਇਹ ਮਹਿੰਦੀ ਕਿੰਨੀ ਚੜੀ ਹੈ, ਤੋਬਾ ਤੋਬਾ।
ਠੀਕ ਐ। ਨਾਨੀ ਦੀ ਲਾਡਲੀ ਦੀ ਸਾਡੇ
ਮਾਮੀ ਸੱਸ ਨੂੰ ਪਿਆਰੀ ਹੈ ਚਾਵਾ, ਮਾਮੀ
ਹਈ
ਉਹ ਹੱਸਣ ਲੱਗੀ ਬਾਹਰ।
ਸੱਸ ਨੂੰ ਪਿਆਰੀ ਹੈ ਚਾਵਾ,
ਚਮਚਮ ਮਾਰਦੀ ਮੰਮੀ ਤਾਂ ਚਮਚਮ ਕਰਦੀ ਹੈ।
ਮੰਮੀ ਕਹਿੰਦਾ ਚਮਚਮ ਲਾਤੀ ਕਰਨਾ ਤੇ ਟੌਰ ਕੱਢ।
ਕਹਿੰਦਾ ਜਾ।
ਮਾਮੀ ਮਾਮੇ ਨੂੰ ਲਾਡਲੀ ਹੈ
ਵੀਡੀਓ ਬਣ ਗਈ।
ਹਈ ਸ਼ਾਬਾ।
ਚਾਵਾ, ਮਾਮਾ ਤੈਨੂੰ ਲਾਡਲੀ
ਮੈਂ ਕਿਹੜਾ ਗੁੱਸਾ ਕਰਨਾ, ਬੋਲੀ ਚੱਲੋ।
ਹਾਏ
ਸ਼ਾਵਾ।
ਹਾਏ ਹਾਏ, ਬੋਲੀ ਚੱਲੋ ਭਾਈ, ਟਾਈਮ ਹੈ।
ਹਾਏ, ਇਹ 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 ਹਾਂ ਇੱਕ
ਕਦੇ ਅਹ, ਮਾਮੀ ਦੇ ਮ- ਕਦੇ ਦੀ ਹੁੱਬਦੀ ਦੀ ਇਹ ਆਈ ਆਈ ਮੇਰੇ ਆਊਗਾ ਨਾਨਕਾ ਮੇਲ।
ਹਾਂ
ਆ ਗਿਆ ਚਰੀ ਦਾ ਖੋਰ ਮੇਰੇ ਦੀ ਹੁੱਬਦੀ ਸੀ, ਇਹ ਤਾਂ ਆ ਗਿਆ ਚਰੀ ਦਾ ਖੋਰ ਕਦੇ ਦੀ।
ਸਾਡੇ ਨਾਲ ਹੀ ਰਲ ਜਾਂਦੀ ਮੈਂ ਵੀ।
ਐਕੜੀ ਚੱਲਣਾ ਵੇ, ਰੌ- ਰੌਣਕ ਐਕਣੀ ਲੱਗਣੀ, ਔਰ ਕਿੱਕਣਾ ਲੱਗਣੀ ਆ। ਤੂੰ ਵੀ ਛੱਡ ਦੇ ਬਲਜਿੰਦਰ, ਕੋਈ ਬੋਲੀ
ਹਾਂ
ਬੰਨੇ ਤਾਂ ਆਪ ਨਹੀਂ ਹੁੰਦੇ।
ਲੈ ਲੈ।
ਸੁਣਨੇ ਵਾਲੇ ਹੁੰਦੇ ਨਾ।
ਨਿਆਣਿਆਂ ਚ ਭਾਈ ਅਸੀਂ
ਹੋ ਮੇਰੇ ਵਾਹਿਗੁਰੂ, ਕਿੱਥੇ ਕੁ ਪਹੁੰਚ ਗਏ ਮਾਮੀ ਮਾਮੇ ਰਾਹੀਂ ਅਸੀਂ ਫਿਰ। ਦੇਖ ਕਿੱਥੇ ਤੇ ਕਿੱਧਰ ਤੇ ਰਿਸ਼ਤਾ।
ਕਾਕੂ ਨੂੰ ਕਹਿ ਲੋਕੇਸ਼ਨ ਦੇਖ, ਵੀਰ ਨੇ ਲੋਕੇਸ਼ਨ ਭੇਜਤੀ ਉਹਨਾਂ ਦੀ।
ਇਹ ਆ ਗੱਡੀ ਚੱਲਦੀ। ਜੀਪ ਵੀ ਚੱਕ ਕੇ
ਹੈ
ਹਾਂ
ਮੂਹਰੇ ਪਈਆਂ ਦੀਆਂ।
ਦੇ ਘਰ ਤੇ ਪਹੁੰਚੇ ਵੀ ਥੱਲੇ ਕੋਈ ਬੁਲਾਣਾ
ਗੱਡੀ ਦੇ ਉਹਦੇ ਵਿੱਚ
ਹਾਂ, ਉਹ ਆਇਆ ਹੋਣਾ ਸਾਡਾ ਜੀਜਾ, ਬੜਾ ਜੀਜਾ।
ਮਿਲਾ ਲਿਆ ਜੀਜੇ ਨੂੰ, ਬੜੇ ਜੀਜੇ ਨੂੰ ਮਿਲਿਆ ਹੁਣ
ਉਹਦੇ ਬਾਅਦ ਚ ਮਿਲੂਗਾ ਉਹਨੂੰ। ਆ ਆ ਛੱਡੂਗੀ, ਆ ਛੱਡੂਗੀ ਗੱਲ ਕੋਈ। ਚ- ਛੱਡ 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 ਛੇਤੀ।
ਨਾ, ਮੈਨੂੰ ਤਾਂ ਚੇਤਾ ਭੁੱਲ ਗਿਆ ਸਾਰਾ।
ਲਾ।
ਇਹਨਾਂ ਨੂੰ ਜ਼ਿਆਦਾ ਉਹ ਬਥੇਰਾ ਬੋਲੀ ਜਾਂਦੀ ਆ, ਜਾਂ ਤਾਂ ਇਹਨਾਂ ਦੇ ਸਾਹਮਣੇ ਕੈਮਰਾ ਜਾਂਦਾ, ਇਹਨੂੰ ਚੇਤਾ ਭੁੱਲ ਜਾਂਦਾ।
ਜੀਜੇ ਦਾ ਗੀਤ ਸੁਣਾ ਦੇ ਕੋਈ।
ਦੱਸੋ ਮੈਂ ਕਿਆ ਬੋਲਾਂ?
ਹਾਂ, ਜੀਜਾ ਸਾਲੀ, ਜੀਜਾ ਸਾਲੀ ਤਾਂਸ ਖੇਲਦੇ, ਜੀਜਾ ਸਾਲੀ ਤਾਂਸ
ਤੁਹਾਡਾ
ਪਾਲੀ ਤਾਸ਼ ਖੇਡਦੇ ਇਹ ਜਿੱਤ ਵੀ ਜਾਨਾ ਲੈ ਤਾਂ ਲਾ ਸੁੱਟ ਵੀ ਜਾਨਾ ਲੈ ਤਾਂ ਲਾ ਸੁੱਟ।
ਖੇਲਦੇ, ਸਾਲੀ ਗਈ ਜਿੱਤ ਵੇ ਜੀਜਾ ਲੈ ਲੈ ਤੇ ਲੈ
ਬਈ ਇਹ ਤਾਂ ਹੁਣ ਪਤਾ ਨਹੀਂ ਨਹਿਲਾ ਕਿਹਨੇ ਸੱਟਣਾ, ਦਹਿਲਾ ਕਿਹਨੇ ਸੱਟਣਾ। ਤਾਸ਼ ਖੇਲਣ ਦਾ ਟਾਈਮ ਹੀ ਨਹੀਂ ਹੈਗਾ, ਸਿਰ ਖੁਰ
ਵੈਸੇ ਮੇਰੇ ਕੋ ਪਈ ਆ, ਜੇ ਦੱਸੋ ਮੈਂ ਫੂਲ ਲੈ ਕੇ ਆਵਾਂ।
ਹਾਂ।
ਸਿਰ ਖੁਰਚਣ ਦਾ ਵੇਲ ਨਹੀਂ ਹੈਗਾ, ਹੁਣ ਕਿੱਥੇ ਨਹਿਲਾ ਦਹਿਲਾ ਗਿਰਨਾ।
ਆ ਨਹੀਂ, ਆ ਜੀਜਾ ਆਇਆ ਕੀ ਕੁਝ ਲਿਆਇਆ।
ਹਾਂ,
ਜੀਜਾ ਆਇਆ ਕੀ ਕੁਝ ਲੈ ਲਿਆ, ਬੋਕ ਦੀਆਂ ਟੰਗਾਂ ਵਿੱਚ ਸਰੀਕੇ ਦੇ,
ਆ
ਇਹ
ਕੋਰਾ ਕੋਰਾ ਬੰਦਾ ਵਿੱਚ ਸਰੀਕੇ ਦੇ, ਕੋਰਾ ਕੋਰਾ ਬੰਦਾ।
ਨਾ ਸਾਡਾ ਸਰੀਕਾ ਬੋਕ ਦੀਆਂ ਟੰਗਾਂ ਖਾਣ ਵਾਲਾ, ਨਾ ਅਸੀਂ ਖਾਣ ਵਾਲਾ। ਜੀਜਾ ਲੈ ਕੇ ਕਾਹਤੇ ਆਇਆ ਬੋਕ ਦੀਆਂ ਟੰਗਾਂ?
ਮੋੜ ਦੂੰਗਾ।
ਇਹ ਤਾਂ ਜੀਜੇ ਨੂੰ ਪੁੱਛਣਾ ਪੈਣਾ ਹੁਣ।
ਆ ਮੈਂ ਕਿਉਂ ਲਿਆਇਆ?
ਆ ਬਾਹਰ ਬੱਚੇ ਤਾਂ ਕੱਪੜੇ ਰੱਖ ਕੇ ਆਈ ਪਾ ਲਓ।
ਚਲੋ ਮਿਲੋ, ਚਲੋ ਮਿਲੋ, ਮਿਲੋ ਜਾ ਕੇ ਕੁਸਮ ਦੀ ਵਿਚੋਲਣ।
ਦੋਨਾਂ ਨੇ ਤੁਸੀਂ ਨਹੀਂ ਜਾ ਛੋਟੀ
ਇਹ ਅੱਛਾ, ਹਾਂ, ਇਹ ਬਿੱਲੋ ਬਿੱਲੋ ਬਿੱਲੇ ਬਿੱਲੇ ਨੈਣ ਵਾਲੀ ਹੈ।
ਲੈ।
ਮੈਂ ਜਾਣਦੀ ਆ।
ਨੈਣਾ ਵਾਲੀ
ਸਤਿ ਸ਼੍ਰੀ ਅਕਾਲ ਜੀ।
ਹਾਏ, ਤੇਰਾ ਪਾਪਾ ਆ ਗਿਆ, ਕਿੱਥੇ ਹੈ? ਕਿੱਥੇ ਤੇਰਾ ਪਾਪਾ? ਹਾਏ ਪਤਾ ਤੇ ਮੈਂ ਥੱਲੇ ਨਹੀਂ ਜਾਣਾ, ਪਾਪਾ ਜਾ ਉਰੀ ਆਉਂਗਾ, ਉਰੀ ਮਿਲੂੰਗਾ ਮੈਂ, ਬੁਲਾ ਲਿਆ ਉਹਨੂੰ। ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਐਨ ਚੜ੍ਹਦੀ ਕਲਾ ਚ।
ਆ ਜਾਓ।
ਹਾਂ, ਇਹਨਾਂ ਨੂੰ ਮਾਮੀ ਪਰ ਕੋਈ ਬੋਲੀ ਨਹੀਂ ਯਾਦ ਆਉਂਦੀ, ਤੁਸੀਂ ਉਹ ਪਾ ਦਿਓ ਭੈਣੇ ਕੋਈ ਬੋਲੀ। ਮਾਮੀ ਨੂੰ ਮਾਮੀ ਨੇ ਤੰਗ ਕਰੀਆਂ ਪਈਆਂ ਸਾਰੀ, ਮਾਮੀ ਮਾਮੀ ਇਹਨਾਂ ਨੇ ਤੰਗ ਕਰੀ ਪਈ ਆ।
ਬਹਿ ਜਾ, ਬਹਿ ਜਾ, ਬਹਿ ਜਾ।
ਇੱਥੇ ਰੱਖ ਦੇ ਕੁਰਸੀ ਤੇ, ਮੈਂ ਚੱਕਦੀ।
ਚਲੋ ਉਹਨਾਂ ਨੂੰ ਚਾਹ ਪਾਣੀ ਦਿਓ ਇੱਕ ਵਾਰ। ਹਾਂ, ਤੈਂ ਕਿਆ ਡਿਊਟੀ ਸੰਭਾਲੀ ਵੀ ਹੈ? ਤਾਂ ਤਾਂ ਵਧੀਆ, ਨਾ ਕੋਈ ਕੰਮ ਨੂੰ ਕਹੇ ਨਾ ਕਿਸੇ ਨੂੰ ਕਹਿਣਾ। ਆ ਮੇਰੇ ਕੋਲ ਤਾਂ ਹਰ ਗੁਣ ਪੁੱਤ ਹੈ। ਸੁੱਤੀ ਪਈ ਹੈ, ਚੱਲ ਇਹਨੂੰ ਸਾਈਡ ਪਰ ਕਰ ਦੋ ਉਹਨਾਂ ਟਾਈਮ। ਜੇ ਇਹਨੇ ਟੀ ਟੀ ਕਰਿਆ, ਇਹਦੇ ਮੂੰਹ 'ਚ ਪਾਤਾ ਨਹੀਂ, ਇਹਨੇ ਤਾਂ ਇੱਕ ਨਹੀਂ ਥੱਕ ਜਾਣਾ ਚੁੰਗਦੀ ਚੁੰਗਦੀ ਨੇ। ਲੈ ਲੈ, ਆ ਮੇਰਾ ਪੁੱਤ ਹੈ, ਬਹੁਤ ਸੋਹਣਾ। ਇਹ ਤਾਂ ਬਹੁਤ ਸੋਹਣਾ ਨਾਣਾ ਪੁੱਤ ਹੈ, ਜਿਹੜਾ ਮਰਜ਼ੀ ਚੱਕੀ ਫਿਰੀ ਜਾਵੇ ਇਹਨੂੰ, ਵਾਹਿਗੁਰੂ ਦੇ ਨਾਲ ਉਹਦੀ ਗੋਦੀ 'ਤੇ ਖੁਸ਼ ਹੈ। ਹਾਂ, ਤੈਂ ਕਿ ਤਿਆਰ ਕਰ ਦੇਣਾ ਹੁਣ ਬਟਣੇ ਵਾਸਤੇ ਕਿ ਪਹਿਲਾਂ ਨਾਨਕੇ ਤਾਰਨੇ ਆ?
ਨਾਨਕੇ ਤਾਰ ਕੇ ਹੋਣੇ ਭਾਬੀ ਕਹਿੰਦੇ ਤਾਂ।
ਆ ਕਿਹੜੀ ਬੋਲੀ ਹੋਈ ਸਾਲੀ ਹੈ? ਆ ਕਿਹੜੀ ਬੋਲੀ ਦੀ?
ਗੋਰੇ ਗੋਰੇ ਮੁਖੜੇ ਤੇ ਕਾਲਾ ਕਾਲਾ ਚਸ਼ਮਾ।
ਥੱਲੇ ਤੇ ਉਹਨਾਂ ਨੇ ਆੜਾ ਡਰ ਕੇ ਵੀ ਪਤਾ ਨਹੀਂ ਕਿਆ ਹੋ ਗਿਆ, ਵੀ ਉੱਪਰ ਕੁੱਕਾ ਜਿਹਾ ਵੱਜਣ ਲੱਗ ਗਿਆ ਵੀ ਪਤਾ ਨਹੀਂ।
ਉਹਨਾਂ ਕਹਿਣਾ ਲੱਗਦਾ ਉੱਪਰ ਹੀ ਗਿੱਧਾ ਬੋਲੀਆਂ ਸਟਾਰਟ ਕਰਤਾ ਇਹਨਾਂ ਨੇ।
ਹਾਂਜੀ ਭੈਣ ਜੀ,
ਸਤਿ ਸ਼੍ਰੀ ਅਕਾਲ ਜੀ।
ਮੈਂ ਦੀ ਆਇਆ ਤੈ ਵੀ ਨਾਮ ਦਾ ਲਿਖਾਈ।
ਸੁੱਕਦੀ ਨਹੀਂ ਇਹਦੇ ਗਿੱਲੀ।
ਘਰਾਂ ਵਿਚਾਰੀ ਨੂੰ ਟਾਈਮ ਨਹੀਂ ਮਿਲਿਆ, ਇਸ ਕਰਕੇ ਵਿਆਹ 'ਚ ਲੱਗੀ ਆ ਲਾਉਣ।
ਹੋਰ ਕਿਆ ਰਹਿ ਗਏ, ਹੁਣ ਲੱਗੀ ਲਾਉਣ।
ਨਾ ਨਾ ਨਾ, ਚੱਲ ਠੀਕ ਆ, ਇਹ ਸਮਾਂ ਸੰਭਾਲਣ ਦੀ ਗੱਲ ਹੁੰਦੀ ਆ, ਜਿਹਨੇ ਸੰਭਾਲ ਲਿਆ ਸੰਭਾਲ ਲਿਆ।
ਬਸ ਹੁਣ ਲਾ ਲਈ ਨਾ ਮੌਕੇ 'ਤੇ ਗੱਲ ਖਤਮ।
ਹਾਂ ਹਾਂ, ਸਮਾਂ ਸੰਭਾਲਣ ਦੀ ਗੱਲ। ਤੂੰ ਵੀ ਬੋਲੀ ਆਉਂਦੀ ਕੋਈ ਨਹੀਂ ਬਹੁਤ।
ਵਿੱਕੀ ਕੱਲੇ ਕੱਲੇ ਨੂੰ ਪੁੱਛਦਾ ਫਿਰਦਾ।
ਮਾਮੀ ਪਰ ਤਾਂ ਪਾ ਦੇ ਕੋਈ ਬੋਲੀ।
ਮਾਮੀ ਦੇ
ਹਾਂ,
ਪਾਈ ਜਾਓ, ਪਾਈ ਜਾਓ।
ਮਾਮੇ ਨੇ ਮਾਮੀ ਲਾਡਲੀ ਰੱਖੀ।
ਅੱਗੇ
ਪੁੱਛ ਕਿਵੇਂ ਕਿਉਂ?
ਅੱਗੇ ਅੱਗੇ। ਹਾਂ, ਕਿਉਂ ਕਿਉਂ?
ਕਿਉਂ?
ਕਿਉਂ ਰੱਖੀ ਪਤਾ ਨਹੀਂ ਕਹਿੰਦੀ।
ਪਤਾ ਨਹੀਂ।
ਇਹਦਾ ਕਾ ਮਾਮੇ ਨੂੰ ਪੁੱਛੋ,
ਲਾਬਰੀ ਤੇ ਕਿੰਨੀ ਸੀਰੀਅਸ ਹੋ ਕੇ ਪੁੱਛ
ਮੈਂ ਕਿਹਾ ਦੇਖਾ ਤਾਂ ਸਹੀ ਹੈ, ਕਿਹੜੀ ਬੋਲੀ ਜਿਹੜੀ ਮੈਨੂੰ ਨਹੀਂ ਪਤਾ।
ਹਾਂ ਵੀ।
ਇਹਦਾ ਕਾ ਮਾਮੇ ਨੂੰ ਪੁੱਛੋ ਜਾ ਕੇ ਵੀ ਲਾਟ ਲਗਾ ਤੇ ਰੱਖੀ ਐ।
ਹੁਣ ਬਾਕੀ ਕੋ ਜਾ ਕੇ ਮਾਮੇ ਨੂੰ ਪੁੱਛੋ।
ਇਹਨਾਂ ਨੇ ਕਿਹਾ ਵੀ ਪੁੱਛੋ ਕਿਉਂ।
ਮਾਮੇ ਨੇ ਮਾਮੀ ਲਾਡਲੀ ਰੱਖੀ, ਉਹਨਾਂ ਨੇ ਪੁੱਛਣਾ ਕਿਉਂ,
ਹਾਂ।
ਹੂੰ।
ਕਹਿੰਦਾ ਨਹੀਂ ਸੀ ਵਾਲ ਕੱਟ ਕੇ ਵਿਚਾਲੇ ਬੋਦੀ ਰੱਖੀ, ਮਾਮੇ ਨੇ ਮਾਮੀ ਲਾਡਲੀ ਰੱਖੀ।
ਚੱਪ। ਹਾਂ, ਸਹੀ ਗੱਲ ਆ।
ਚਲੋ ਇੱਧਰ ਵੀ ਮਿਲ ਲਓ ਜੀ, ਸਾਡੀ ਮਾਸੀ ਵੀ ਪਹੁੰਚ ਗਈ। ਮਾਸੀ ਬੁਲਾ ਫਤਿਹ।
ਸਤਿ ਸ੍ਰੀ ਅਕਾਲ।
ਤੂੰ ਤਾਂ ਪਊਆ ਨਾਲੇ ਚੱਕੀ ਬੈਠੀ ਐ।
ਠੀਕ।
ਇੱਧਰ ਭੂਆ ਨੂੰ ਵੀ ਮਿਲੋ ਸਾਡੀ ਨੂੰ। ਹੋਰ ਭੂਆ ਕਿਆ ਹਾਲ ਆ? ਸਿਹਤਾਂ ਠੀਕ ਆ? ਚੱਲ ਠੀਕ ਹੈ, ਚਾਹੀਦੇ ਆ। ਭੂਆ ਵੀ ਹੱਥ ਚੱਲ ਕੋਈ ਜਾਂਦੀ, ਮਹਿੰਦੀ ਲਾਈ ਬੈਠੀ ਭੂਆ ਵੀ।
<laughs>
ਪਛਾਣ ਲਿਆ।
ਹੋਰ ਕਿਆ ਨਹੀਂ।
ਨਹੀਂ।
ਮਾਸੀ ਤੇਰੀ ਸਿਹਤ ਕਿਵੇਂ ਐ?
ਬਸ ਠੀਕ ਹੈ।
ਬਸ ਬਸ ਹੋਈ ਪਈ ਆ ਸਿਹਤ ਦੀ ਵੀ ਨਾਲੇ ਗਾ, ਮੇਰੀ ਵੀ ਬਸ ਹੋਈ ਵੀ, ਸਿਹਤ ਦੀ ਵੀ ਬਸ ਹੋਈ ਪਈ ਆ।
ਹਾਂ। ਹਾਂ, ਬਸ।
ਹਾਂ ਕੋਈ ਨਹੀਂ, ਬੱਸ ਚੱਲਦੀ ਉਹ ਰੱਖਣੀ ਐ।
ਹਾਂ।
ਹਾਂ, ਖੜਾਉਣੀ ਨਹੀਂ ਹੈਗੀ ਇਹ ਬੱਸ। ਹਾਂ ਇਹ-
ਇਹਨੇ ਤਾਂ ਮੁੰਡਾ ਦੇਖਣਾ ਨੇ, ਪਤਾ ਨਹੀਂ ਕਦੇ
ਚੱਲ ਹਾਏ, ਕਿਆ ਕਿਆ ਹੋ ਗਿਆ,
ਆ ਗਿਆ, ਝੋਲੀ ਆ ਗਿਆ, ਚੱਲ ਚੱਲੀਏ।
ਕਿਆ ਹੋ ਗਿਆ ਤੁਹਾਨੂੰ?
ਜੀਜਾ ਇੱਕ ਫੋਟੋ ਖਿੱਚ ਖਿੱਚ ਪਾਉਂਦਾ ਜਦ ਉਹਨੂੰ ਆਦੀ ਆ।
ਕਿਹੜਾ ਜੀਜਾ?
ਉਹ ਹੈਗਾ ਪ੍ਰਾਈਵੇਟ ਜੀਜਾ।
ਨਹੀਂ, ਇਹਨਾਂ ਦੀ ਗੱਲ ਦਾ ਕੋਈ ਮੂੰਹ ਸਿਰ ਨਹੀਂ।
ਹਾਂ, ਤੈਨੂੰ ਵੀ ਨੀ ਸਮਝ ਲੱਗੀ ਤਾਂ ਹੀ ਬਹਿ ਗਈ ਵਿਚਾਰੀ ਥੱਲੇ ਨੂੰ।
ਇਹੀ ਤਾਂ ਮੈਂ ਕਹਿੰਦੀ ਆ ਵੀ ਇਹਨਾਂ ਦੀ ਕੋਈ ਗੱਲ ਦਾ ਮੂੰਹ ਸਿਰ ਨਹੀਂ, ਪ੍ਰਾਈਵੇਟ ਪ੍ਰਾਈਵੇਟ ਕੁਛ ਨਹੀਂ।
ਤਾਂ ਹੀ ਅਸੀਂ ਕੋਟ ਵਾਂਗ ਬੋਲਦੀ ਆ ਨਾ।
ਅੱਛਾ।
ਓ ਯਾਰ, ਤਾਂ ਹੀ ਤਾਂ ਜਾ ਕੇ ਬੋਲਣੀ ਚਾਹੀਦੀ ਹੈ, ਤੈਨੂੰ ਸਮਝ ਨਾ ਆਵੇ।
ਨਹੀਂ, ਅੱਧੀ ਕੁ ਮੈਂ ਨੂਰ ਚ ਉਲਝੀ ਆ ਨਾ, ਤੇ ਮੈਂ ਭਾ- ਅਹ ਚਾਚੇ ਦੀ ਗੱਲ ਨਹੀਂ, ਮੈਂ ਕਿਹਾ ਗੱਲ।
ਅੱਛਾ, ਨਹੀਂ ਤਾਂ ਐ ਐ ਸੋਚੇ ਵੀ ਕਹਿੰਦੀ ਕਿਆ ਹੈ ਇਹ।
ਹੂੰ ਹਾਂ, ਆ ਦੇਖਿਓ ਤਾਂ ਜੀ, ਉਹੀ ਆ ਮੁੰਡਾ ਇਹ।
ਸਤਿ ਸ਼੍ਰੀ ਅਕਾਲ ਜੀ।
ਇਹ ਮੁੰਡਾ ਯਾਰ ਦੇਖਿਆ ਵਾ ਲੱਗਦਾ ਹੈ, ਕਈ ਦਿਨਾਂ ਦਾ ਉਰੀ ਫਿਰਦਾ, ਮੈਨੂੰ ਅੱਜ ਕੁਝ ਅਜੀਬ ਜਿਹਾ ਲੱਗਦਾ।
ਹਾਂਜੀ ਹਾਂਜੀ। ਸ਼ਤਰ ਮੁਰਗ ਬਣਾ ਤੇ ਅੱਜ।
ਛਤਰ ਮੁਰਗ ਬਣ ਗਿਆ, ਛਤਰ ਮੁਰਗ। ਉਹ ਰੀਤ ਸਾਡੀ ਹੋ ਗਈ ਤਿਆਰ, ਰੀਤ ਸਾਡੀ ਹੋ ਗਈ ਤਿਆਰ। ਕਾਤੇ ਰੁੱਸ ਗਈ ਉਹ ਪੁੱਪੂ? ਹਾਏ, ਡੋਰੀਆਂ ਪੈਣੀਆਂ ਮੇਰੇ ਪੁੱਤ ਦੇ।
ਫਿਰ ਅਸੀਂ ਸੌਂ ਜਾਣਾ, ਮੈਂ ਕਿਹਾ ਪਹਿਲਾਂ ਹੀ ਤਿਆਰ ਕਰ ਦੇਣ।
ਖੜੀ ਤਾਂ ਹੋ ਜਾ ਪੁੱਤ, ਇੱਕ ਵਾਰ ਦਿਖਾ ਦੇ, ਇੱਕ ਵਾਰ ਖੜਾ। ਐਨੀ ਨੋਨੀ ਨੋਨੀ, ਐਨੇ ਨੋਨੇ ਨੋਨੇ ਪੱਪੜੇ ਪਾਤੇ ਮੇਰੇ ਪੁੱਤ ਦੇ। ਇਹ ਵੀ ਜੀ ਪੈਂਟ ਸ਼ਰਟ ਪਰ ਵੀ ਪੈਂਟ ਸ਼ਰਟ ਪਾਉਣੀ ਆ, ਪਰ ਇਹਦੇ ਬਣੀ ਵੀ ਸਲਵਾਰ ਕਮੀਜ਼। ਇਹ ਬਣਵਾਈ ਹੈ ਕਿ ਬਣੀ ਬਣਾਈ ਆ?
ਬਣਵਾਈ ਆ, ਚੁੰਨੀ ਨਹੀਂ ਸੀ ਦੀਦੀ ਦੀ ਬਚੀ ਹੋਈ, ਚੁੰਨੀ ਦਾ ਘੱਗਰਾ ਬਣਵਾਤਾ।
ਹਾਂ।
ਫਿਰ ਮੈਂ ਉਹਨੂੰ ਕਿਹਾ ਵੀ ਸੂਟ ਵੀ ਤਿਆਰ ਕਰ ਦੇ, ਵੀ ਘੱਗਰੇ ਤੇ ਕਦੇ ਗਰਾਰੀ ਫਸ ਵੀ ਜਾਂਦੀ ਇੱਧਰ।
ਹੂੰ ਉਹ ਝੂਠੀ, ਉਹ ਚੁੱਪਦਾ ਚੁੱਪਦਾ ਕਰੀ ਜਾਂਦੀ ਤਾਂ ਇਹਨੂੰ ਸਾਜਰੀ ਤਿਆਰ ਕਰਤਾ ਜੇ ਪ੍ਰੋਗਰਾਮ ਕਦ ਸ਼ੁਰੂ?
ਮੈਂ ਦੇਖ ਲੈਣੀ। ਇਹਨੇ ਤਾਂ ਸੌਂ ਜਾਣਾ ਜੀ, ਜਦ ਨੂੰ ਥੋੜਾ ਪ੍ਰੋਗਰਾਮ ਸਟਾਰਟ ਹੋ ਜਾਣਾ। ਇਹ ਤਾਂ ਪਹਿਲੇ ਹੀ ਤਿਆਰ ਸੋਹਣੀ ਤੁਹਾਨੂੰ ਦਿਖਦੀ ਤਾਂ ਵੀ ਤਿਆਰ ਆ ਬਸ ਇਹ।
ਹਾਂ, ਭੂਆ ਦੀ ਲਾਡਲੀ ਆ, ਭੂਆ ਨੇ ਪਤਿਆ ਲੈਣੀ ਆ ਫੇ।
ਕਾਕੂ ਨੂੰ ਪੁੱਛ ਲੋਕੇਸ਼ਨ ਪਰ ਕਿੱਥੇ ਨੇ ਉਹਨਾਂ ਨੂੰ।
ਹਾਂ ਭਾਈ, ਪੁੱਛ ਪੁੱਛ ਪੁੱਛ।
ਨਹੀਂ, ਕੁਲਵਿੰਦਰ ਉਹਨਾਂ ਨੂੰ ਚਾਹ ਪਿਲਾ ਦਈਏ, ਫਿਰ ਉਹ ਵੀ ਬੈਠ।
ਹਾਂ ਹਾਂ ਹਾਂ, ਉਹਨਾਂ ਨੂੰ ਚਾਹ ਪਿਲਾ ਦਿਓ, ਜਿਹੜੇ ਆ ਗਏ ਉਹਨਾਂ ਨੂੰ ਪਿਲਾ ਦਿਓ, ਬਾਅਦ ਚ ਰਲ ਜਾਣਗੇ ਉਹਨਾਂ ਨਾਲ। ਬਸ ਠੀਕ ਆ, ਠੀਕ ਆ, ਉਹਨਾਂ ਨੂੰ ਚਾਹ ਪਿਲਾ ਦਿਓ ਪੁੱਤ, ਜਾਂ ਨਾਨਕੇ ਆਉਂਗੇ ਫਿਰ ਉਹਨਾਂ ਨਾਲ ਰਲਾ ਦਿਓ ਉਹਨਾਂ ਨੂੰ।
ਹਾਂ।
ਹਾਂ, ਕਿਹਦੇ ਨਾਲ? ਮੇਰੇ ਨਾਲ ਗੱਲ ਕਰਾ ਦੇ, ਕਿੱਥੇ ਆ?
ਹੈਲੋ, ਹਾਂਜੀ ਮਾਮਾ ਜੀ।
ਹਾਂ ਮਾਮਾ ਜੀ।
ਹਾਂਜੀ।
ਜੀ ਜੀ।
ਪੈਦਲ ਚੱਲੇ ਮੈਂ।
ਪੈਦਲ ਆ।
ਅੱਛਾ।
ਹਾਂ,
ਅੱਛਾ ਅੱਛਾ ਬੇ ਅੱਛਾ, ਬੇਲੇ ਵਾਲੇ ਰੋਡ ਪਰ ਆਣਾ।
ਦਸ ਕੁ ਵਜੇ ਪਹੁੰਚ ਜੂਗਾ ਵੀ। ਸਰਜੀਤ ਵਾਲੀ ਲਾਈਟਾਂ ਤੇ ਮੁੜ ਆਉਣਾ ਇੱਧਰ ਨੂੰ, ਦੋ ਗੁਰਦੁਆਰੇ ਇਕੱਠੇ ਹੀ ਆਉਣੇ ਰੋਡ ਪਰ ਕਾ।
ਹਾਂਜੀ।
ਇਹ ਡਰੈ- ਕਿਆ ਗੱਡੀ ਮਾ ਆ ਰਹੇ ਨਾ ਤੁਸੀਂ?
ਲੈ ਨਹੀਂ, ਰਿਕਸ਼ੇ ਪਰ ਆ।
ਫਿਰ ਮੈਂ ਲੋਕੇਸ਼ਨ ਭੇਜ ਦਿੰਦਾ ਤੁਹਾਨੂੰ, ਕਿਆ ਨਾਮ, ਡਰਾਈਵਰ ਨੇ ਦੇਖ ਲੈਣੀ।
ਹਾਂ,
ਠੀਕ।
ਤਾਂ ਵੀ ਸ਼ੁਕਰ ਹੈ ਜਿਸ ਲੋਕੇਸ਼ਨ ਭੇਜਣ ਲੱਗੇ ਆ, ਉਹਨਾਂ ਦੀ ਲੋਕੇਸ਼ਨ ਮੰਗਾਈ ਵੀ ਕੱਦੀ, ਆਪਣੀ ਲੋਕੇਸ਼ਨ ਭੇਜੀ ਨਹੀਂ ਵੀ ਪਹੁੰਚਣਾ ਕਿੱਥੇ ਆ। ਸ਼ਾਬਾਸ਼, ਇਹੋ ਜਿਹੇ ਮੁੰਡੇ ਚਾਹੀਦੇ ਸਾਨੂੰ।
ਇਹ ਨਹੀਂ ਹੈਗੀ ਕਿ
ਜੱਦਾਂ ਤੇਰੇ ਫੋਨ ਪਰ ਲੋਕੇਸ਼ਨ ਭੇਜੀ ਵੀ ਤੂੰ ਵੀ ਨਾਲੇ ਭੇਜ ਦਿੰਦਾ ਆਪਣੀ ਵੀ ਆਹ ਚੱਕ ਵੀ ਇੱਥੇ ਪਹੁੰਚ ਜਾਓ।
ਲਾਈਵ ਨਾ ਭੇਜੀ, ਲਾਈਵ ਨਾ ਭੇਜੀ, ਕਰੰਟ ਭੇਜੀ।
ਨਾ ਲਾਈਵ ਨਹੀਂ, ਇਹ ਤਾਂ ਲਾਈਵ ਭੇਜੀ ਵੀ ਕਹਿਣਾ ਨੇ ਮੈਨੂੰ।
ਕਰੰਟ ਭੇਜ ਦੇ ਤੂੰ, ਉਹਨੇ ਤਾਂ ਲੈਬ ਭੇਜਣੀ ਸੀ ਪੁੱਤ ਆਪਣੀ।
ਹਾਂਜੀ ਹਾਂਜੀ।
ਲੈਬ 'ਚ ਕਿੱਥੇ ਸ਼ੋਅ ਕਰ ਰਿਹਾ ਹੁਣ ਉਹ?
ਉਧਰ ਰੋਪੜੇ।
ਮਾਲਾ ਦੇ ਕੋਲ ਕਰ ਰਿਹਾ ਸੀ ਉਹ।
ਮਾਲਾ ਦੇ ਕੋਲ, ਮਾਲਾ ਦੇ ਕੋਲ ਨਹੀਂ ਆ ਵੀ ਉਹਦਾ ਕੁਛ ਹੈ ਜਾਂ ਨਾਮ ਆਦਾ ਹੈ, ਮੈਂ ਦੇਖ ਰਿਹਾ।
ਉਹ ਤਾਂ ਉਹਨੇ ਸਰਚਿੰਗ
ਇਹ ਤਾਂ ਸਰਚਿੰਗ ਵਾਲੀ ਆਪਣੇ ਵਾਲੀ ਆ। ਆਹ ਭੇਜ, ਆਹ ਭੇਜ ਦੇ ਉਹਨਾਂ ਨੂੰ ਆਪਣੀ, ਹੁਣ ਉਹਨਾਂ ਲਈ ਗਈ।
ਉਹਨਾਂ ਵਾਲੀ ਗੋਲ ਆ। ਵਾਹਿਗੁਰੂ,
ਆਹ ਖੜਾ ਜੀ। ਇਹ ਉਰਾ ਹੀ ਕਿਤੇ ਦੇਖੀ।
ਰੋਪੜ ਆ।
ਰੋਪੜ ਦਾ ਦੇਖ, ਐਂ ਕਰਕੇ ਦੇਖ ਵੀ ਕਿੱਥੇ ਜੇ ਆ।
ਬਾਈਪਾਸ ਪਰ ਆ।
ਇਹ ਬਾਈਪਾਸ ਪਰ ਖੜੇ ਆ ਕਿਤੇ।
ਫਿਰ ਉਰਾ ਤੇ ਸਮਝਾਣਾ ਇਹਨਾਂ ਨੂੰ ਰੋਡ ਵੀ ਕਿੱਧਰ ਕਿੱਧਰ ਨੂੰ ਆਣਾ ਮੁੜ ਕੇ।
ਰੁਕ ਜਾ, ਹੁਣੇ ਲੱਗ ਜਾਣਾ ਪਤਾ। ਇਹ ਉਰੇ ਤੇ ਇਹ ਮੈਨੂੰ ਲੱਗਦਾ ਅੱਗੇ ਜ- ਅੱਛਾ ਇੱਧਰ ਤੇ ਆਣਾ ਆਏ ਆਣਾ ਇਹਨਾਂ ਨੇ ਹਜੇ ਬਾਈਪਾਸ ਪਰ ਨੂੰ।
ਅੱਗੇ ਨੂੰ ਤਾਂ ਲੰਘੇ ਜੇ।
ਇਹ ਉਰੇ ਤੇ ਆਏ ਨੂੰ ਆਣਾ।
ਪਤਾ ਨਹੀਂ ਯਾਰ ਕਿੱਧਰ ਨੂੰ ਖੋਲਿਆ ਪਾ ਤੁਸੀਂ। ਚਲੋ ਠੀਕ ਹੈ ਜੀ, ਫਿਰ ਮਿਲਦੇ ਤੁਹਾਨੂੰ। ਨਾਨਕੇ ਗਏ ਜੀ। ਹਾਂ
ਚਲੋ ਨਾਨਕਿਆਂ ਵੱਲ ਹੋ ਜਾਓ ਭਾਈ।
ਚਲੋ ਚਲੋ, ਜਿਹੜੇ ਨਾਨਕ ਵਾਲੇ ਨਾਨਕਾ ਕਿਨੂੰ, ਉਹ ਦਾਦਕ ਵਾਲੇ ਦਾਦਕਾ ਕਿਨੂੰ।
ਇਹ ਬੇਬੇ ਜਾ ਨਾਨਕਿਆਂ ਕੱਢੀ, ਤੂੰ ਉੱਧਰ ਕਦੀ ਮੈਂ ਉੱਧਰ ਤਾਂ ਮਾਰੂੰਗੀ ਬੋਲੀਆਂ।
ਹਾਂ ਨਾ ਬੋਲਿਆ ਉੱਧਰ ਤਾਂ ਬੋਲੀਆਂ ਵਾਲਾ ਵੀ ਚਾਹੀਦਾ ਕੋਈ।
ਹਾਂ, ਉੱਧਰ ਕੋਈ ਨਹੀਂ ਬੋਲੀਆਂ ਵਾਲਾ।
ਹਾਂ ਨੰਨਾ ਨਾਨਕੇ ਆਏ ਆ ਜੀ, ਨਾਨਕੇ ਆਇਆ, ਕੀ ਕੁਝ ਲਿਆਏ ਆ ਜੀ, ਕੀ ਕੁਝ ਲਿਆਇਆ, ਲੈ ਕੇ ਆਏ ਬੋਕ ਦੀਆਂ ਟੰਗਾਂ ਨੀ ਵਿੱਚ ਸ਼ਰੀਕੇ ਦੇ, ਮੈਂ ਥੋੜਾ ਥੋੜਾ ਵੰਡਾਂ ਜੀ ਵਿੱਚ ਸ਼ਰੀਕੇ ਦੇ। ਨਾਨਕੇ ਆਏ ਆ ਜੀ, ਨਾਨਕੇ ਆਏ ਆ। ਸਾਡੀ ਮਾਤਾ ਤਾਂ ਰਲ ਗਈ ਜੀ ਇੱਧਰ। ਓ ਵਾਹਿਗੁਰੂ ਸੱਚਾ ਪਾਤਸ਼ਾਹ, ਇਹ ਭਾਗਾਂ ਭਰਿਆ ਦਿਨ ਸਾਰਿਆਂ ਦੀ ਕਿਸਮਤ ਚ ਹੋਵੇ, ਸਾਰਿਆਂ ਦੀ, ਸਾਰਿਆਂ ਦੇ। ਧੰਨ ਮਹਾਰਾਜ ਸੱਚਾ ਪਾਤਸ਼ਾਹ। ਤੇ ਇੱਧਰ ਸਾਡੇ ਇੱਧਰ ਰੁਕੇ ਵੇ ਜੀ ਸਾਰੇ।
ਇੱਧਰ ਦੇਖ ਮੰਮੀ।
ਡੱਗ ਛਿੱਕ ਆ ਜਾਓ ਵੀ, ਆ ਜਾਓ। ਬੱਗ ਛਿੱਕ, ਬੱਗ ਛਿੱਕ। ਕੱਲੀ ਨਹੀਂ, ਤੇਰੇ ਮਗਰ ਦੇਖ ਲੈ ਕਿੰਨੇ ਜਣੇ ਆ। ਹਾਂ।
ਪਾਓ ਬੋਲੀ, ਪਾਓ ਬੋਲੀ।
ਇਹ ਆਪ ਕਿੰਨੀ ਸੋਹਣੀ ਲੱਗਦੀ ਹੈ, ਮੈਂ ਮਰ
ਲੈਣ ਦੇ ਰੱਖ ਲਵਾਂ, ਇਹਦੇ ਚ ਰੱਖ ਲੈ ਇੱਕ ਦੋ ਤਾਂ।
ਮਾਮੀ ਨੂੰ ਸਮਝਾਈ ਜਾਓ, ਇੱਥੇ ਹੀ ਕਰ ਲਓ ਕਿ ਉੱਥੇ ਹੀ ਕਰਕੇ ਲਿਆਉਣਾ ਸ਼ਗਨ ਤੁਸੀਂ।
ਮਾਮਾ ਮਾਮੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਐ।
ਮਾਮੇ ਮਾਮੀ ਨੂੰ ਸਮਝਾ ਲੈ,
ਲੱਛਣ ਮਾੜੇ ਕਰਦੀ ਐ।
ਸਾਡੇ ਵਿਹੜੇ ਦੇ ਵਿੱਚ ਜਾਮਣ ਉਹ ਜਾਮਣ
ਤੇ ਚੜਦੀ ਐ।
ਪਹਿਲਾਂ ਦੇਖ ਲਓ ਇੱਧਰ ਟੌਰ ਮੇਰੇ ਪੁੱਤ ਦੀ।
ਜਾਮਣ ਨਹੀਂ ਪੱਟਦੇ, ਫਿਰ ਜਾਮਣ ਤੋਂ ਉਲਟੀਆਂ ਵਿਹੜੇ ਕਰਦੀ ਆ।
ਮਾਮਾ ਮਾਮੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਐ।
ਓ ਹੋ
ਬੋਲੀ ਤਾਂ ਪਾਉਂਦੀ ਹੋ ਹੋ ਕਰ ਲੱਗ ਗਈ।
ਕਈ ਹੋ ਹੋ ਕਰਨੇ ਵਾਲਾ ਵੀ ਤਾਂ ਚਾਹੀਦਾ ਮੈਂ ਹੋ ਹੋ ਕਰੂੰਗੀ।
ਕੋਈ। ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਨਾਨਕੇ ਲਿਆਏ ਨੇ ਜੀ, ਨਾਨਕੇ ਆਏ ਨੇ। ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ ਨੇ?
ਪੋਰਾ ਪੋਰਾ ਵੰਡਾ।
ਵਿੱਚ ਸ਼ਰੀਕੇ ਦੇ ਪੋਰਾ ਪੋਰਾ ਵੰਡਾ, ਵਿੱਚ ਸ਼ਰੀਕੇ ਦੇ ਪੋਰਾ ਪੋਰਾ ਵੰਡਾ। ਰੀਤੂ ਮੇਰੇ ਕੋਲ।
ਲੈ ਕੇ ਕਿਆ ਆਏ ਤੇ ਮੈਨੂੰ ਤਾਂ ਇਹ ਤਾਂ ਸੁਣੀ ਹੀ ਨਹੀਂ।
ਲੈ ਕੇ ਬੋਕਦੀਆਂ
ਵਿੱਚ ਸ਼ਰੀਕੇ ਦੇ ਕੀ ਕਹਿ ਕੇ
ਥੱਲੇ ਨਾ ਗਿਰ ਜੀ।
ਸਹੀ ਹੈ, ਕੀ ਕਹਿ ਕੇ ਮੈਂ ਬੰਦਾ ਬਣਦੀ ਆ ਗੱਲ ਦੀਦੀ।
ਚੱਲ ਬਣ ਗਈ ਫਿਰ।
ਦੁਬਾਰਾ ਕੋਈ ਹੋਰ ਕੋਈ ਬੋਲੀ ਚੱਕ ਲੈਣਾ।
ਠੰਡੇ ਜਿਹੀ ਆ
ਤੁਹਾਨੂੰ ਲੈ ਗਏ ਚੋਰ।
ਬੋਲੋ ਨਾਨਕਿਓ, ਪੀਪਣ ਲੈ ਗਏ ਚੋਰ। ਬੋਲੋ ਨਾਨਕਿਓ,
ਮਾਮੀ ਨੂੰ ਲੈ ਗਏ ਚੋਰ।
ਬੋਲੋ ਨਾਨਕਿਓ,
ਮਾਮੀ ਨੂੰ ਲੈ ਗਏ ਚੋਰ। ਬੋਲੋ ਨਾਨਕਿਓ।
ਮਾਮੀ ਦਾ ਪਿੱਛੇ ਲੁਕ ਜਾਂਦੀ, ਮਾਮੀ ਨੂੰ ਮੂਹਰੇ ਕਰੇ, ਆਪਣੇ ਭਾਈਆਂ ਦਾ ਸਵਾਗਤ ਕਰਨਾ ਉਹਨੇ।
ਭਾਬੀ ਕੰਜਰੀ ਨਿਕਲ ਚੱਲੀ, ਨਿਕਲ ਚੱਲੀ ਵਾਲੇ ਛੜਿਆ ਨੇ ਚੱਕ ਲਈ ਨੀ, ਅਜੇ ਚੱਕ ਲਈ ਜੀ ਬੋਲੀ
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਮਾਮਾ?
ਵਧੀਆ, ਤੂੰ ਸੁਣਾ ਵਿੱਕੀ, ਹੋਰ ਵਧੀਆ?
ਐਨ ਚੜ੍ਹਦੀ ਕਲਾ ਜਾ।
ਨੇ ਚੱਕ ਲਈ ਜੀ।
ਹਾਂ। ਗਾਹਾਂ ਨੂੰ ਹੋ ਜਾ, ਨੇੜੇ ਨੂੰ ਹੋ ਜਾ, ਇੱਕ ਦੂਜੇ ਦਾ ਸਿੰਗ ਥੋੜਾ ਮਾਰਨਾ, ਤੁਸੀਂ ਬੋਲੀ ਪਾਉਣੀ ਆ। ਹਾਂਜੀ, ਆਉਣ ਤੋਂ ਕੁਛ ਇਰਸ਼ਾਦ।
ਮਾਮਾ ਮਾਮੀ ਨੂੰ ਸਮਝਾ।
ਬਸ ਆਹੀ ਰਹਿ ਗਿਆ।
ਮਾਮਾ ਮਾਮੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ।
ਸਾਡੇ ਵਿਹੜੇ ਦੇ ਵਿੱਚ ਜਾਮਣ ਉਹ
ਜਾਮਣ ਤੇ ਚੜਦੀ ਐ।
ਸਾਡੇ ਵਿਹੜੇ ਦੇ ਵਿੱਚ ਜਾਮਣ ਉਹ ਜਾਮਣ ਤੇ ਚੜਦੀ ਆ।
ਵਿੱਕੀ ਵਿੱਕੀ ਸੰਦੀਪ ਨੂੰ ਸਮਝਾ ਲਾ, ਇਹ ਤਾਂ ਝੂਟੇ ਲੈਂਦੀ ਆ, ਝੂਟੇ ਹਲਾਰੇ ਲੈਂਦੀ ਆ, ਟਪੂਸੇ ਉੱਚੇ ਲੈਂਦੀ ਆ। ਇਹ ਤਾਂ ਸਮਝਾ ਲਾ, ਝੂਟੇ ਉੱਚੇ ਲੈਂਦੀ ਆ, ਝੂਟੇ ਨੀਵੇਂ ਲੈਂਦੀ ਆ।
ਆਪਣਾ ਬੰਦਾ
ਮੈਨੂੰ ਇਹ ਮੈਨੂੰ ਲਾ ਮੈਨੂੰ ਇਹ ਤਾਂ ਵਧਾਈਆਂ ਮਿਲਣਗੀਆਂ, ਮੈਨੂੰ ਮੈਨੂੰ ਸ਼ਗਨ ਦੇਣਗੇ। ਉਹ ਨਾਨਕੇ ਵੀ ਆਪਣੀ ਲੱਗਦਾ।
ਉਹ ਇਹਨਾਂ ਦਾਦਕਿਆਂ ਦੇ ਨਾਨਕਿਆਂ ਦੇ ਕਹਿਣਾ ਤਾਂ ਦਾਦਕੇ ਦਾ ਦਾਦਕੇ ਦਾ ਪਈਆ।
ਬੋਲੇ ਨਾ ਦਾਦਕਿਆਂ ਦੀ।
ਨਾਨਕਿਆਂ ਦੇ ਵਿੱਚ।
ਇਹਨਾਂ ਦਾਦਕਿਆਂ ਦੀ ਰੜੇ ਪੰਮੀਰੀ ਬੋਲੇ, ਦਾਦਕਿਆਂ ਨੂੰ ਕੋਟੜਿਆਂ ਦੀ ਮਾਰ, ਇਹਨਾਂ ਦਾਦਕਿਆਂ ਕੋਟੜਿਆਂ ਦੀ ਮਾਰ।
ਇਹਨਾਂ ਨਾਨਕਿਆਂ ਨੂੰ ਪੋਤੜਿਆਂ ਦੀ ਮਾਰ, ਇਹਨਾਂ ਨਾਨਕਿਆਂ ਨੂੰ
ਬਹੁਤ ਦਵਾਈ ਜਾਓ ਜਵਾਬ।
ਇਹਨੂੰ ਕੱਢੋ ਮੈਦਾਨੋਂ ਬਾਹਰ,
ਇਹਨਾਂ ਨਾਨਕਿਆਂ ਨੂੰ ਕੱਢੋ ਮੈਦਾਨੋਂ ਬਾਹਰ, ਇਹਨਾਂ ਨਾਨਕਿਆਂ ਨੂੰ ਕੱਢੋ ਮੈਦਾਨੋਂ ਬਾਹਰ। ਹੋਰ ਚੱਕੋ।
ਖਾਦੀ ਪਜੀਰੀ ਕੁੜੀ ਜੰਮੀ ਟੀਰੀ, ਕੋਈ ਅੰਬਰ ਕਪਾਉਂਦੀਆਂ ਨੇ। ਅਹ ਡਿੰਪਲ ਮਾਮੀਆਂ ਤੇਰੀਆਂ ਦੋ ਅੰਬਰ ਪਾਉਂਦੀਆਂ ਨੇ, ਡਿੰਪਲ ਮਾਮੀਆਂ ਤੇਰੀਆਂ।
ਪਰਾਂ ਤੇ ਓਲੇ ਤਵਾਵੇ, ਨਾਨਕਿਆਂ ਦਾ ਮੇਲ ਆਇਆ, ਚੂੜੀਆਂ ਦਾ ਰਵਾਵੇ।
ਪਰਾ ਤੋਲੇ ਛਰਣੀ, ਪਰਾ ਤੋਲੇ ਛੱਜਵੇ, ਦਾਦਕਿਆਂ ਦਾ ਮੇਲ ਆਇਆ, ਖਾਣੇ ਦਾ ਚੱਜ ਨਾ ਵੇ, ਖਾਣੇ ਦਾ ਚੱਜ ਨਾ।
ਕੋਈ ਵੇ ਚੱਜ ਦੀ ਨਾ ਕੋਈ ਵੇ।
ਪਰਾ ਤੋਲੇ ਛਰਣੀ, ਪਰਾ ਤੋਲੇ ਛੱਜ ਓਏ, ਦਾਦਕਿਆਂ ਦਾ ਮੇਲ ਆਇਆ, ਸੂਰਿਆਂ ਦਾ ਰਵਾ ਓਏ।
ਡਿੰਪਲ ਤੇਰੀਆਂ
ਨਾਨਕੀਆਂ ਹੁਣ ਕਿੱਧਰ ਗਈਆਂ ਨੀ, ਡਿੰਪਲ ਤੇਰੀਆਂ ਨਾਨਕੀਆਂ।
ਛੱਡ ਚਮਾਰਾਂ ਦੇ ਗਈਆਂ ਨੀ, ਡਿੰਪਲ ਤੇਰੀਆਂ ਨਾਨਕੀਆਂ।
ਅੱਜ ਕਿੱਧਰ ਗਈਆਂ ਨੇ ਡਿੰਪਲ ਤੇਰੀਆਂ ਦਾਦਕੀਆਂ, ਉਹ ਤਾਂ ਝੀਰਾਂ ਦੇ ਗਈਆਂ ਨੇ। ਡਿੰਪਲ ਤੇਰੀਆਂ ਦਾਦਕੀਆਂ, ਉਹ ਤਾਂ ਝੀਰਾਂ ਦੇ ਮਾਲਾਂ ਤੇ ਗਈਆਂ ਨੀ। ਡਿੰਪਲ
ਰਾਤ ਦੀ ਸਾਡੀ ਬਣੀ ਹੋਈ
ਰਾਤ ਦੀ ਕਦੇ ਕਿਸੇ ਦੇ
ਨਹੀਂ, ਅਸੀਂ ਹਾਜ਼ਰ ਖੜੀਆਂ ਨੀ, ਡਿੰਪਲ ਤੇਰੀਆਂ ਦਾਦਕੀਆਂ। ਅਸੀਂ ਹਾਜ਼ਰ ਖੜੀਆਂ ਨੀ, ਡਿੰਪਲ ਤੇਰੀਆਂ ਦਾਦਕੀਆਂ।
ਅੱਜ ਕਿੱਧਰ ਗਈਆਂ ਨੀ ਡਿੰਪਲ ਤੇਰੀਆਂ ਦਾਦਕੀਆਂ, ਅੱਜ ਕਿੱਧਰ ਗਈਆਂ ਨੀ ਡਿੰਪਲ ਤੇਰੀਆਂ ਦਾਦਕੀਆਂ, ਉਹ ਤਾਂ ਛੱਪੜਾਂ ਤੇ ਨਾਵਣ ਗਈਆਂ ਨੀ। ਤੇਰੀਆਂ ਦਾਦਕੀਆਂ, ਉਹ ਤਾਂ ਛਿਮ- ਉਹ ਛੱਪੜਾਂ ਤੇ ਨਾਵਣ ਗਈਆਂ ਨੀ, ਡਿੰਪਲ ਤੇਰੀਆਂ ਦਾਦਕੀਆਂ।
ਹਰਾਮ ਜਾਦੀਆਂ ਦਿਨ ਚੜੇ ਕਿਉਂ ਆਈਆਂ, ਅੱਖਾਂ ਗਹਿਰੀਆਂ, ਅੱਖਾਂ ਗਹਿਰੀਆਂ, ਹਰਾਮ ਜਾਦੀਆਂ ਨੀਂਦ ਦੀਆਂ ਲੜਾਈਆਂ। ਪਿੰਡੇ ਤੂੜੀ ਐ, ਪਿੰਡੇ ਤੂੜੀ ਐ, ਹਰਾਮ ਜਾਦੀਆਂ ਕੁੱਕਾਂ ਵਿੱਚੋਂ ਆਈਆਂ, ਪਿੰਡਾ ਤੱਤਾ ਏ, ਤੱਤਾ ਏ, ਹਰਾਮ ਜਾਦੀਆਂ ਬੁੱਕਲ ਵਿੱਚੋਂ ਆਈਆਂ, ਅੱਡੀ ਕੰਡਾ ਏ, ਅੱਡੀ ਕੰਡਾ ਏ, ਹਰਾਮ ਜਾਦੀਆਂ ਬਾੜਾ ਟੱਪੀਆਂ ਆਈਆਂ। ਕੋਈ ਨਾਲ ਬੋਲ।
ਇਹਨਾਂ ਨਾਨਕੇ।
ਕੋਟੜਿਆਂ ਦੀ ਮਾਂ ਇਹਨਾਂ ਨਾ ਦਾਦਕਿਆਂ ਨੂੰ, ਕੋਟੜਿਆਂ ਦੀ ਮਾਂ।
ਉਹ ਫਿਰ ਦਬੱਲੇ ਹੀ ਆ, ਉਹਨਾਂ ਨੇ ਦਬੱਲੇ ਦੀ ਗੱਲ ਕਰ ਰਹੀ।
ਢਾਈ ਬੰਦੇ ਆ, ਸੌ ਇੱਧਰ, ਢਾਈ ਬੰਦੇ ਇੱਧਰ।
ਬਾਂਦਰ ਲਿਆਂਦਾ ਨਾਨਕਿਆਂ ਨਾਲ ਪਾਲ ਪਾ ਲਿਆ,
ਪਾਲਿਆ, ਮਾਮੀ ਕੰਜਰੀ ਨਾਲ ਪਾਇਆ,
ਕੋਥੜ ਕੋਥੜ ਮਾਰਿਆ, ਅੱਧੀ ਰਾਤ ਬਾਂਦਰ ਰੋਵੇ, ਹਾਏ ਕੰਜਰੀ ਨੇ ਖਾ ਲਿਆ।
ਚਲੋ ਚਲੋ ਕੁੜੀਆਂ ਪਾਓ।
ਪਾਓ ਪਾਓ ਕੁੜੀਆਂ, ਬਹੁਤ ਹੋ ਗਿਆ।
ਆ ਜਾਓ ਭਾਈ, ਮਾਮਾ ਮਾਮੀ ਪਹਿਲਾਂ।
ਚੁੱਪ ਕਰਕੇ ਸੁਣੀ ਗਈ, ਸੁਣੀ ਗਈ, ਮੈਂ ਤਾਂ ਪਾਸਾ ਖੜੀ ਸੀ।
ਆਹ ਤਾਂ ਦੇ ਨਹੀਂ।
ਅਮਨ, ਆ ਜਾ ਇੱਧਰ। ਕਰ ਦੋ।
ਮੈਨੂੰ ਭਾਬੀ ਬਹੁਤ ਵਧੀਆ ਨੰਦ ਭਰਜਾਈ ਮਸੇ ਦਿਨ ਆਇਆ ਭਾਈ। ਨਹੀਂ ਭਾਈ ਮਾਮਾ ਦਾ।
ਚਲੋ ਵੀ ਲੋ ਵਾਹਿਗੁਰੂ ਦਾ ਨਾਂ, ਹੁਣ ਹੋ ਜਾਓ ਮੂਰੇ ਮੂਰੇ। ਚਲੋ ਲੋ ਵਾਹਿਗੁਰੂ ਦਾ ਨਾਂ। ਹਾਂ, ਮਿਲ ਲਾ ਹੁਣ। ਹਾਂ। ਚਲੋ ਆ ਜਾਓ। ਮਾਮਾ ਮਾਮੀ ਨੂੰ ਸਮਝਾ ਲਾ, ਟੈਂ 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 ਟੈਂ।
ਹੁਣ ਇੱਧਰ ਬੋਲਣ ਇੱਧਰ ਬੋਲਣ ਦਾ ਕਿਆ ਫਾਇਦਾ, ਉੱਥੇ ਬੋਲਣਾ ਵਾ।
ਉੱਥੇ ਤਾਂ ਤੁਹਾਡਾ ਬੋਲ ਨਹੀਂ ਹੋਇਆ, ਉੱਥੇ ਤਾਂ ਕੱਲੀ ਬੇਬੇ ਨਹੀਂ ਸੰਭਾਲ ਰੱਖੇ ਉਹਨੇ, ਉੱਥੇ ਤੁਹਾਡੀ ਬੋਲਤੀ ਬੰਦ ਕਰਾਤੀ।
ਦਾਦੂਆ ਲੱਗਿਆ ਵਾ।
ਹਾਂ, ਬੇਬੇ ਬੋਲੀਆਂ ਬਹੁਤ ਪਾਉਂਦੀ ਆ ਬੇਬੇ ਨੇ, ਕੱਲੀ ਨੇ ਨਹੀਂ, ਉਹਦੀ ਜੁੱਤੀ ਖੁੱਲ ਗਈ, ਹਾਏ।
ਕੱਲੀ ਨੇ ਨਹੀਂ ਬਾਰੀ।
ਮੇਰੀ ਸੋਹਣੀ ਨਾਲ।
ਮੇਰੀ ਨੰਦ ਹੈ ਕਹਿੰਦਾ ਮੈਂ, ਇਹ ਮੇਰੀ ਭਰਜਾਈ ਹੈ, ਮੇਰੀ ਨਣ ਨੰਦ ਆ।
ਹਾਂ ਹਾਂ ਬੇਬੇ ਤਾਂ ਇੱਜ਼ਤ ਰੱਖ ਲਈ ਦਬੱਲੇ ਦੀ।
ਇੱਧਰ ਵੀ ਸੋਹਣਾ ਸੀਗਾ ਪਿਆਰ।
ਨਾ ਨਾ, ਤਾਂ ਨਾਨਕਿਆਂ ਦੀ ਇੱਜ਼ਤ ਰੱਖ ਲਈ।
ਇੱਜ਼ਤ ਰੱਖੀ ਬਾਈ ਆਪਣੀ।
ਨਹੀਂ, ਨਾਨਕਿਆਂ ਦੇ ਤਾਂ ਬੋਲ ਨਹੀਂ ਤਾਂ ਨਿਕਲਣਾ, ਨਾਨਕਿਆਂ ਦੇ ਬੋਲ ਨਹੀਂ ਤਾਂ ਨਿਕਲਣਾ ਹੈਗਾ।
ਇੱਡੀ ਦੂਰ ਕਿਹੜਾ ਕਰਦਾ ਏ? ਮੈਂ ਇੰਨਾ ਸਾਥ ਦਿੱਤਾ ਆਪਣੇ ਬੱਚਿਆਂ ਦੇ, ਮਾਂ ਬਰੋਬਰ ਖੜੀ।
ਹਾਂ।
ਕੱਲ ਤਾਂ ਮੈਨੂੰ ਮਹਿਸੂਸ ਨਹੀਂ ਹੁੰਦਾ ਪੇਕੇ ਕਿੱਥੇ ਹੈ।
ਹੂੰ।